DHAN DHAN SATGURU TERA HI AASRA।
ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਕਦੋਂ ਬੋਲੇਂਗਾ ਰੱਬਾ ਤੂੰ ਕਦੋਂ ਬੋਲੇਂਗਾ, ਮੈਂ ਵੀ ਉਡੀਕਾਂ ਭੰਨਦੀ ਰਹੀ। ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਸੁਬਾਹ ਉੱਠ ਕੇ ਮੈਂ ਮੱਥਾ ਤੈਨੂੰ ਟੇਕਦੀ, ਦੇ ਕੇ ਧੂਪ ਦੀਪ ਫੇਰ ਬੱਚੇ ਦੇਖਦੀ। ਇਕੱਠਾ ਕਰਕੇ ਚੰਗਾ ਚੱਖ ਤੇਰੇ ਅੱਗੇ ਦਿੱਤਾ ਰੱਖ, ਪਹਿਲਾਂ ਭੋਗ ਲਵਾ ਕੇ ਪਿੱਛੋਂ ਖਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਕੋਈ ਦੁੱਖ ਤਕਲੀਫ ਜਦੋਂ ਆਵਦੀ, ਪਾਪਾ ਤਰਲੇ ਮੈਂ ਤੈਨੂੰ ਸਮਨਾਵਦੀ। ਸਭੇ ਦੱਸਦੀ ਹੱਡਾਂ ਬੀਤੀ, ਬੈਠਾ ਰਹਿੰਦਾ ਚੁੱਪ ਚਪੀਤੀ। ਕਦੋਂ ਪੁੱਛਿਆ ਨਾ ਦੁੱਖ ਤੈਂ ਸੁਣਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਜਦੋਂ ਘਰ ਵਿੱਚ ਕੋਈ ਖੁਸ਼ੀ ਆਉਂਦੀ ਸੀ, ਮੇਰਾ ਬੜਾ ਕੰਮ ਕੀਤਾ ਮੈਂ ਸਰਾਉਂਦੀ ਸੀ। ਭੇਟਾ ਲਿਆ ਕੇ ਦਿੰਦੀ ਰੱਖ, ਪਰ ਤੂੰ ਖੋਲ੍ਹਦਾ ਨਾ ਅੱਖ। ਇੱਕ ਵਾਰੀ ਨਾ ਤੈਂ ਹੱਸ ਕੇ ਦਿਖਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਬੜੇ ਜ਼ੋਰ ਸ਼ੋਰ ਨਾਲ ਤੈਨੂੰ ਕਹਿੰਦੀ ਸੀ, ਜਿਹੜੇ ਕੰਮ ਦੀ ਲੋੜ ਮੈਨੂੰ ਪੈਂਦੀ ਸੀ। ਪਰ ਤੂੰ ਅੱਗੋਂ ਨਾ ਬੋਲਦਾ, ਨਾ ਦਿਲ ਦੀ ਡੂੰਘੀ ਖੋਲ੍ਹਦਾ। ਰਹਿੰਦਾ ਹਰ ਵੇਲੇ ਰੁੱਸਿਆ ਰੁਸਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਤੂੰ ਬੋਲਦਾ ਨੀ ਮੇਰਾ ਭਾਗ ਸੌਂ ਗਿਆ, ਸ਼ਾਇਦ ਕਿਸੇ ਸੇਵਾ ਪਿੱਛੇ ਗੁੱਸੇ ਹੋ ਗਿਆ। ਤੈਨੂੰ ਬੜਾ ਮੈਂ ਮਨਾਇਆ, ਮੂੰਹ ਰੱਖਿਆ ਸਜਾਇਆ, ਇੱਕ ਵਾਰੀ ਨਾ ਤੂੰ ਬੋਲਿਆ ਬੁਲਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਐਵੇਂ ਪੂਜ ਕੇ ਵਕਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ।
ਜਾਗੇ ਭਾਗ ਜਦੋਂ ਸੱਚੇ ਸੌਦੇ ਆਈ ਸੀ, ਇੱਥੇ ਹੁੰਦੀ ਜਿੰਦਾ ਰਾਮ ਦੀ ਪੜ੍ਹਾਈ ਸੀ। ਪਿਆਰੇ ਪਾਣੀ ਰਿੜਕਣ ਛੱਡੋ, ਆਪਣੇ ਦੁੱਧ ਚੋਂ ਮੱਖਣ ਕੱਢੋ। ਸਤਨਾਮ ਜੀ ਨੇ ਆਖ ਸੁਣਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਐਵੇਂ ਪੂਜ ਕੇ ਵਖਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ। ਕਦੋਂ ਬੋਲੇਂਗਾ ਰੱਬਾ ਤੂੰ ਕਦੋਂ ਬੋਲੇਂਗਾ, ਮੈਂ ਉਡੀਕਾਂ ਭੰਨਦੀ ਰਹੀ। ਐਵੇਂ ਪੂਜ ਕੇ ਵਖਤ ਗਵਾਇਆ, ਮੈਂ ਰੱਬ ਤੈਨੂੰ ਮੰਨਦੀ ਰਹੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।